ਪਿਛਲੇ ਦਿਨੀਂ America ਵਿੱਚ ਹੋਏ ਸੜਕ ਹਾਦਸੇ ਦੌਰਾਨ ਤਹਿਸੀਲ ਅਜਨਾਲਾ ਦੇ ਪਿੰਡ ਇਬਰਾਹਿਮਪੁਰ ਦੇ 24 ਸਾਲਾ ਨੌਜਵਾਨ ਜੁਗਰਾਜ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ ਪਰਿਵਾਰ ਵੱਲੋਂ ਜੁਗਰਾਜ ਸਿੰਘ ਦੀ ਡੈੱਡ ਬੋਡੀ ਨੂੰ ਭਾਰਤ ਵਾਪਸ ਲਿਆਉਣ ਦੀ ਮੰਗ ਕੀਤੀ ਜਾ ਰਹੀ ਸੀ। ਉਸ ਨੂੰ ਲੈ ਕੇ America ਵਿੱਚ ਭਾਰਤ ਦੇ ਸਾਬਕਾ ਰਾਜਦੂਤ ਅਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਪਰਿਵਾਰ ਨੂੰ ਮਿਲਣ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪਰਿਵਾਰ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਗਿਆ। ਉੱਥੇ ਹੀ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹਨਾਂ ਦੇ ਬੇਟੇ ਯੁਗਰਾਜ ਸਿੰਘ ਦੀ ਡੈੱਡ ਬੋਡੀ ਭਾਰਤ ਲਿਆਈ ਜਾਵੇਗੀ। ਇਸ ਮੌਕੇ America ਵਿੱਚ ਭਾਰਤ ਦੇ ਸਾਬਕਾ ਰਾਜਦੂਤ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਆਪਣੀ ਰੋਜ਼ੀ ਰੋਟੀ ਕਮਾਉਣ ਲਈ America ਗਏ ਜੁਗਰਾਜ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ, ਜਿਸ ਨੂੰ ਲੈ ਕੇ ਅੱਜ ਪਰਿਵਾਰ ਨੂੰ ਮਿਲ ਕੇ ਦੁੱਖ ਸਾਂਝਾ ਕੀਤਾ ਹੈ।
ਮੈਂ ਅੱਜ ਇੱਥੇ ਪਿੰਡ 'ਚ ਫੈਮਿਲੀ ਨੂੰ ਮਿਲਣ ਆਇਆ।
ਜੁਗਰਾਜ ਸਿੰਘ।
ਜੁਗਰਾਜ ਦੀ ਬੜੀ ਅਨਫੋਰਚੂਨੇਟ ਡੈਥ ਹੋਈ ਆ ਸੈਨ ਫਰਾਂਸਿਸਕੋ, ਕੈਲੀਫੋਰਨੀਆ ਏਰੀਆ 'ਚ ਐਕਸੀਡੈਂਟ 'ਚ। ਤੇ ਇਹ ਇੱਕ ਫੈਮਿਲੀ ਆ ਜਿਹਦੇ 'ਚ ਐਕਸ ਸਰਵਿਸਮੈਨ ਨੇ, ਬੜੇ ਡਿਸਟਿੰਗੁਇਸ਼ਡ। ਇਹ ਦੋਵੇਂ ਸਾਡੇ ਵੀਰ ਇੱਥੋਂ ਭਾਰਤ ਸੈਨਾ ਦੀ ਸੇਵਾ ਕਰਕੇ ਤੇ ਇਹ ਟ੍ਰੈਜਡੀ ਇਸ ਫੈਮਿਲੀ ਨੂੰ ਸਟ੍ਰਾਈਕ ਕੀਤੀ ਆ। ਇਸ ਤਰ੍ਹਾਂ ਸਾਡੇ ਏਰੀਆ 'ਚ ਕਈ ਹੋਰ ਕੇਸਿਸ ਆਉਂਦੇ ਨੇ ਜਿੱਥੇ ਬੱਚੇ ਆਪਣੇ ਮਾਪਿਆਂ ਨੂੰ ਫੋਰਸ ਕਰਕੇ ਕਈ ਲੱਖਾਂ ਰੁਪਈਏ ਲਗਾ ਕੇ ਬਾਹਰ ਜਾਂਦੇ ਨੇ ਤੇ ਇਹ ਵਾਪਸ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਮੈंने ਇਹ ਖਬਰ ਸੁਣੀ ਤੇ ਮੇਰੀ ਸੂਬੇਦਾਰ ਜੀ ਹੁਣਾਂ ਨਾਲ ਗੱਲ ਹੋਈ ਤੇ ਉੱਥੇ ਸਾਡਾ ਜਿਹੜਾ ਕੌਂਸਲੇਟ ਆ, ਉਹਨੂੰ ਅਸੀਂ ਰਿਕੁਐਸਟ ਕੀਤੀ ਆ। ਮੈਂ ਕੌਂਸਲ ਜਨਰਲ ਨਾਲ ਵੀ ਗੱਲ ਕੀਤੀ ਆ, ਡਿਪਟੀ ਕੌਂਸਲ ਜਨਰਲ ਨਾਲ ਵੀ ਕੀਤੀ ਆ, ਉਹ ਇਹਨਾਂ ਨਾਲ ਵੀ ਇਨ ਟੱਚ ਹੈਗੇ ਆ, ਉੱਥੋਂ ਦੀ ਅਥਾਰਟੀਜ਼ ਨਾਲ ਵੀ ਆ, ਕਿਉਂਕਿ ਇਸ ਵੇਲੇ ਹਾਲੇ ਬਾਡੀ US authorities ਕੋਲ ਹੈਗੀ ਆ। ਅੱਜ ਉੱਥੇ ਸੋਮਵਾਰ ਹੋਇਆ ਤੇ ਉਹਦੀ ਇਨਕੁਐਸਟ ਵਗੈਰਾ ਜਿਹੜੀ ਫਾਰਮੈਲਿਟੀਜ਼ ਨੇ, ਡੈਥ ਸਰਟੀਫਿਕੇਟ, ਉਹਦੇ ਬਾਅਦ ਮੈਂ ਕੌਂਸਲ ਜਨਰਲ ਸਾਹਿਬ ਨੂੰ ਰਿਕੁਐਸਟ ਕੀਤੀ ਆ ਤੇ ਉੱਥੇ ਸਾਡਾ ਭਾਈਚਾਰਾ ਵੀ ਮਦਦ ਕਰ ਰਿਹਾ, ਕਿਉਂਕਿ ਫੈਮਿਲੀ ਨੂੰ ਪਰੇਸ਼ਾਨੀਆਂ ਨੇ ਤੇ ਉਹ ਬਾਡੀ ਇੱਥੇ ਪਹੁੰਚਾਉਣ 'ਚ ਮਦਦ ਕਰਨ। ਕੌਂਸਲ ਜਨਰਲ ਸਾਹਿਬ ਨੇ ਪ੍ਰੋਮਿਸ ਕੀਤਾ ਆ ਤੇ ਉਹ ਪੂਰੀ ਐਫਰਟ ਕਰਨਗੇ ਕਿ ਇੱਥੇ ਬਾਡੀ ਆ ਜਾਵੇ। ਦੂਸਰੀ ਗੱਲ ਸਾਡੇ ਬੱਚਿਆਂ ਦੀ ਆ। ਦੇਖੋ, ਮੈਂ ਬਾਰ-ਬਾਰ ਇਹੋ ਹੀ ਕਹਿ ਰਿਹਾ ਕਿ ਸਾਨੂੰ ਡਿਵੈਲਪਮੈਂਟ ਵੱਲ ਸੋਚਣ ਦੀ ਲੋੜ ਹੈ ਔਰ ਖਾਸ ਤੌਰ ਤੇ ਵਿੱਦਿਆ ਵੱਲ। ਇਹ ਜਿਹੜੀ ਐਜੂਕੇਸ਼ਨ ਇੱਥੇ ਸਾਡੇ ਬੱਚਿਆਂ ਨੂੰ ਮਿਲਦੀ ਆ, ਉਹਨਾਂ ਦੀਆਂ ਇਕੁਇਵਲੈਂਟ ਜੌਬਸ ਨਹੀਂ ਉੱਥੇ ਮਿਲਦੀਆਂ, ਕਿਉਂਕਿ ਤਰੀਕੇ ਜਾਣ ਦੇ ਗਲਤ ਹੁੰਦੇ ਨੇ। ਤੇ ਸਾਡੇ ਇੱਥੇ ਵੀ ਐਜੂਕੇਸ਼ਨ ਜਿਹੜੀ ਆ, ਉਹ ਡਿਗਰੀ ਓਰੀਐਂਟਡ ਹੈ। ਮੈਂ ਬਾਰ-ਬਾਰ ਇਹੋ ਹੀ ਕਹਿੰਦਾ ਕਿ ਸਕਿੱਲ ਓਰੀਐਂਟਡ ਚਾਹੀਦੀ ਆ। ਜਿਹੜੀ ਸਾਡੀ ਨਵੀਂ ਐਜੂਕੇਸ਼ਨ ਪਾਲਿਸੀ ਆ, ਉਹਦੇ 'ਚ ਸਕਿੱਲ ਓਰੀਐਂਟਡ ਕਿ ਬਈ ਬੱਚੇ 'ਚ ਹੁਨਰ ਹੋਵੇ। ਜਦੋਂ ਹੁਨਰ ਹੋਏਗਾ, ਪਹਿਲੀ ਗੱਲ ਉਹਨੂੰ ਨੌਕਰੀਆਂ ਇੱਥੇ ਮਿਲਣਗੀਆਂ, ਫੇਰ ਬਾਕੀ ਭਾਰਤ 'ਚ ਮਿਲਣਗੀਆਂ। ਤੇ ਅਗਰ ਬਾਹਰ ਜਾਂਦਾ ਵੀ ਆ ਤਾਂ ਉਹ ਟੈਲੈਂਟ ਲੈ ਕੇ ਜਾਂਦਾ ਆ, ਤੇ ਉੱਥੇ ਉਹਦੀ ਇਨਕਮ ਵੀ ਕਈ ਗੁਣਾ ਵਧੇਗੀ ਤੇ ਅਗਾਂਹ ਇੱਥੇ ਪਰਿਵਾਰਾਂ ਨੂੰ ਵੀ ਉਹਦਾ ਬੈਨੀਫਿਟ ਹੁੰਦਾ ਆ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਸਾਡੇ ਪਿੰਡਾਂ ਦੀ ਇਕੋਨਮੀ ਆ, ਐਗਰੀਕਲਚਰ ਹੈ, ਸਾਡੇ ਇੱਥੇ ਕਿਸਾਨ ਨੇ। ਮੈਂ ਬਾਰ-ਬਾਰ ਇਹੋ ਹੀ ਕਹਿੰਦਾ ਕਿ ਕਿਸਾਨਾਂ ਦੀਆਂ ਓਬਜੈਕਟਿਵ ਕੀ ਆ? ਓਬਜੈਕਟਿਵ ਹੈਗਾ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ, ਉਹ ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਧਾਵੇ, ਇਹ ਫਰਜ਼ ਬਣਦਾ ਸਭ ਦਾ। ਔਰ ਹੋ ਕੀ ਰਿਹਾ ਆ, ਸਾਡੇ ਇੱਥੇ ਅੰਮ੍ਰਿਤਸਰ ਦੀ ਕਾਰਗੋ ਫੈਸਿਲਿਟੀ 20% ਚੱਲ ਰਹੀ ਆ। ਮੈਂ ਨਹੀਂ ਕਦੀ ਸੁਣਿਆ ਕਿਸਾਨਾਂ ਨੂੰ ਇਹ ਇਸ਼ੂ ਰੇਜ਼ ਕਰਨ। ਸਾਡੇ ਇੱਥੇ ਮਟਰ ਹੁੰਦੇ, ਸਾਡੇ ਇੱਥੇ ਟਮਾਟਰ ਹੁੰਦੇ ਆ, ਸਾਡੇ ਇੱਥੇ ਮਿਰਚਾਂ ਹੁੰਦੀਆਂ ਨੇ, ਕੋਈ ਸਬਜ਼ੀ ਦਾ ਨਾਂ ਲਓ, ਇੱਥੇ ਹੁੰਦੀ ਆ। ਤੁਸੀਂ ਇਕੱਲੇ ਮਟਰਾਂ ਦੀ ਕੀਮਤਾਂ ਦੇਖ ਲਓ, ਰਾਜਸਥਾਨ 'ਚ ਕੀ ਨੇ, ਆਪਣੇ ਅਜਨਾਲੇ 'ਚ ਕੀ ਨੇ ਤੇ ਦੁਬਈ 'ਚ ਕੀ ਨੇ, ਕਮ ਸੇ ਕਮ 15-20 ਗੁਣਾ ਜ਼ਿਆਦਾ ਕੀਮਤਾਂ ਨੇ। ਤੇ ਇਹ ਤਾਂ ਸਾਹਮਣੇ ਦਿਸਦੀ ਆ ਚੀਜ਼। ਹੁਣ ਇਹਦੇ ਤੇ ਤਾਂ ਗੱਲ ਨਹੀਂ ਕਰਦੇ ਤੇ ਨੁਕਸਾਨ ਕਿਹਨਾਂ ਦਾ ਹੁੰਦਾ? ਸਾਡੇ ਕਿਸਾਨਾਂ ਦੇ ਪਰਿਵਾਰਾਂ ਦਾ। ਉਸ ਤਰ੍ਹਾਂ ਹੀ ਜਿਹੜੇ ਆਪਾਂ ਵੇਸਟ ਪ੍ਰੋਡਕਟ ਕਹਿੰਦੇ ਆ, ਪਰਾਲੀ, ਉਹ ਪਰਾਲੀ ਦੀ ਇੰਨੀ ਟੈਕਨੋਲੋਜੀ ਵੱਧ ਗਈ ਆ ਕਿ ਜਲਾਉਣ ਦੀ ਲੋੜ ਹੀ ਨਹੀਂ ਆ। ਉਹਦੇ ਬਾਰੇ ਕਦੀ ਕਿਸੇ ਨੇ ਗੱਲ ਕੀਤੀ? ਇੱਥੇ ਐਜੀਟੇਸ਼ਨ ਹੋਇਆ ਕਿ ਇੱਥੇ ਕਿਉਂ ਨਹੀਂ ਲੱਗਦੀ? ਫੈਕਟਰੀਆਂ ਜਿਹੜੀਆਂ ਉਹਨੂੰ ਏਵੀਏਸ਼ਨ ਫਿਊਲ 'ਚ ਜਾਂ ਬਾਇਓਗੈਸ 'ਚ ਬਣਾਉਂਦੀਆਂ, ਉਹਦੇ ਬਾਰੇ ਵੀ ਤਾਂ ਹੋਣਾ ਚਾਹੀਦਾ ਨਾ। ਸੋ ਇਸ ਕਰਕੇ ਦੇਖੋ, ਅੱਜ ਦੁੱਖ ਦਾ ਇੱਥੇ ਮਾਹੌਲ ਹੈ ਤੇ ਮੈਂ ਜ਼ਿਆਦਾ ਗੱਲ ਨਹੀਂ ਕਹਿਣਾ ਚਾਹੁੰਦਾ, ਲੇਕਿਨ ਕਸ਼ਟ ਕਿਹਨੂੰ ਹੁੰਦਾ? ਸਾਡੀਆਂ ਮਾਵਾਂ ਤੇ ਭੈਣਾਂ ਨੂੰ ਸਭ ਤੋਂ ਜ਼ਿਆਦਾ। ਇਹ ਤੇ ਮੇਰੇ ਭਰਾ ਫੇਰ ਵੀ ਫੇਸ ਕਰ ਲੈਣਗੇ ਕਿਉਂਕਿ ਫੌਜ 'ਚ ਰਹੇ ਨੇ, ਬਟ ਉਹ ਮਾਂ ਨੂੰ ਕੌਣ ਸਮਝਾਵੇ? ਲੱਖਾਂ ਹੀ ਰੁਪਈਏ ਬਰਬਾਦ ਹੋ ਗਏ। ਮੈਂ ਇਹੋ ਹੀ ਕਹਾਂਗਾ, ਮੈਂ ਪਹਿਲਾਂ ਵੀ ਕਿਹਾ, ਪਿਛਲੇ 5 ਸਾਲ ਤੋਂ ਜਦੋਂ ਮੈਂ ਆ ਰਿਹਾ ਇੱਥੇ ਦਰਬਾਰ ਸਾਹਿਬ, ਮਤਲਬ ਜਦੋਂ ਦਾ ਮੀਡੀਆ ਮੈਨੂੰ ਦੇਖ ਰਿਹਾ, ਆਉਂਦਾ ਤਾਂ ਮੈਂ ਹਰ ਸਾਲ ਹੀ ਹਾਂ, ਹਰ ਵਾਰੀ ਮੈਂ ਐਜੂਕੇਸ਼ਨ ਦੀ ਗੱਲ ਕਰਦਾ ਹਾਂ ਕਿ ਸਾਡੇ ਬੱਚਿਆਂ ਨੂੰ ਸਕਿੱਲ ਓਰੀਐਂਟਡ ਐਜੂਕੇਸ਼ਨ ਦਿਓ। ਇਹ ਟਾਈਮ ਆ ਗਿਆ ਇੱਥੋਂ ਦੇ ਪੋਲੀਟੀਸ਼ੀਅਨਸ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਉਹਦੇ ਵੱਲ ਦੇਖਣ ਦਾ। ਮੈਂ
ਇਸ ਮੌਕੇ ਮ੍ਰਿਤਕ ਯੁਗਰਾਜ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹ ਤਰਨਜੀਤ ਸਿੰਘ ਸੰਧੂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਦੀ ਬਦੌਲਤ ਜੁਗਰਾਜ ਸਿੰਘ ਦੀ ਡੈੱਡ ਬੋਡੀ ਭਾਰਤ ਵਾਪਸ ਆ ਰਹੀ ਹੈ ਅਤੇ ਉਹ ਉਹਨਾਂ ਦੀ ਮਦਦ ਕਰ ਰਹੇ ਹਨ।
ਮੈਂ ਉਹਦਾ ਤਾਇਆ ਜੀ ਲੱਗਦਾ। ਮੈਂ ਆਰਮੀ 'ਚ ਐਕਸ ਸਰਵਿਸਮੈਨ ਕੈਪਟਨ ਰਿਟਾਇਰਮੈਂਟ ਆਇਆ ਹਾਂ। ਮੇਰੇ ਕੋਲ ਬੱਚਾ ਜਿਹੜਾ ਸੀ, ਉਹ ਮੈਂ ਹੀ ਉਹਨੂੰ ਪੜ੍ਹਾਇਆ ਸੀ। ਇਕੱਠੇ ਦੋਵੇਂ ਭਾਈ ਇਕੱਠੇ ਸਾਂ, ਹੁਣ ਵੀ ਇਕੱਠੇ ਆ, ਸਾਡਾ ਕਾਰੋਬਾਰ ਸਾਰਾ। ਬਹੁਤ ਪਿਆਰਾ ਬੱਚਾ ਸੀ, ਗੁਰੂ ਘਰ ਨਾਲ ਉਹਦਾ ਬੜਾ ਪ੍ਰੇਮ ਸੀ। ਬਾਬੇ ਦੀਪ ਸ਼ਹੀਦਾਂ ਦੇ ਤੇ ਉਹਨੇ ਜਾਣਾ ਹੀ ਜਾਣਾ ਹੈ। ਹਰ ਐਤਵਾਰ ਜਾਂਦੇ ਸਨ। ਕਹਿੰਦਾ ਕਿ ਮੈਂ ਬਾਹਰ ਜਾਣਾ ਹੈ, ਬਾਹਰ ਚਲਾ ਗਿਆ। 13-14 ਮਹੀਨੇ ਉਹਨੇ ਵਰਕ ਕੀਤਾ ਆ। ਉੱਥੇ ਵੀ ਸ਼ੁਕਰਾਨਾ ਕਰਨ ਵਾਸਤੇ ਪਰਮਾਤਮਾ ਦਾ ਗਿਆ, ਜੋ ਅਜੂਬਾ ਦੇ ਵਿੱਚ ਸਿਟੀ ਹੈ, ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਉੱਥੇ ਮੱਥਾ ਟੇਕ ਕੇ ਨਿਕਲ ਕੇ ਆਪਣੇ ਸਾਥੀਆਂ ਨੂੰ ਉੱਥੇ ਛੱਡ ਗਿਆ। ਕਹਿੰਦਾ ਕਿ ਮੈਂ ਤੈਨੂੰ ਹੁਣੇ ਆਣ ਕੇ ਲੈ ਜਾਂਦਾ, ਮੈਨੂੰ ਥੋੜ੍ਹਾ ਜਿਹਾ ਅੱਧੇ ਘੰਟੇ ਤੱਕ ਵਾਪਸ ਆ ਜਾਣਾ। ਜਦੋਂ ਮੇਨ ਰੋਡ 'ਤੇ ਚੜ੍ਹਿਆ ਤੇ ਇੱਕ ਟਰਾਲੇ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉੱਥੇ।
ਅੱਜ ਸੰਧੂ ਸਾਹਿਬ ਤੁਹਾਡੇ ਘਰ ਵੀ ਆਏ ਨੇ, ਕੀ ਮੰਗ ਕੀਤੀ ਔਰ ਕਿਸ ਤਰ੍ਹਾਂ ਉਹਨਾਂ ਨੇ ਤੁਹਾਡੀ ਹੈਲਪ ਕੀਤੀ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਡੀ ਜਿਹੜਾ ਡੈੱਡ ਬਾਡੀ ਆਉਣ ਦੇ ਵਿੱਚ ਮਦਦ ਕਰ ਰਹੇ ਆ ਅਤੇ ਸਾਨੂੰ ਪੂਰਾ ਭਰੋਸਾ ਹੈ। ਉਹਨਾਂ ਨੇ ਸਾਨੂੰ ਫੋਨ 'ਤੇ ਵੀ ਸਾਡੇ ਨਾਲ ਗੱਲ ਕੀਤੀ ਆ ਕਿ ਮੈਂ ਪੂਰਾ ਆਪਣੀ ਕੋਸ਼ਿਸ਼ ਕਰ ਰਿਹਾ ਅਤੇ ਅਸੀਂ ਇਹੋ ਹੀ ਹੈ ਕਿ ਲਾਸਟ ਸਾਡਾ ਜਿਹੜਾ ਬੇਟਾ ਆ, ਉਹ ਸਾਡੀ ਆਪਣੀ ਜਨਮ ਭੂਮੀ ਦੇ ਵਿੱਚ ਆ ਜਾਏ, ਅਸੀਂ ਉਹਦਾ ਇੱਥੇ ਸਸਕਾਰ ਕਰਕੇ ਬਾਕੀ ਰਸਮਾਂ ਪੂਰੀਆਂ ਕਰੀਏ। ਅਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਥੋਂ ਤੱਕ ਸਾਡੇ ਕੋਲ ਪਹੁੰਚ ਕੇ ਸਾਨੂੰ ਦਿਲਾਸਾ ਦੇ ਰਹੇ ਆ ਕਿ ਮੈਂ ਇਹ ਕੰਮ ਜਲਦੀ ਤੋਂ ਜਲਦੀ ਕਰਵਾ ਦਵਾਂਗਾ।